ਰਾਮ ਰਾਮ ਸਾਰੇ ਭਾਈਆਂ ਨੇ।
ਤੇ ਨਹਾ ਲਏ ਰੂਮ ਚੋਂ ਨਿਕਲੇ ਹੁਣ ਚੱਲੇ ਰੋਟੀ ਖਾਣ ਅਸੀਂ।
ਹਾਂ ਰੋਟ ਲੋ ਖਾਏਂਗੇ ਰੋਟ ਲੋ।
ਤੇ ਇਹਨੂੰ ਇੱਕ ਸ਼ਬਦ ਪਤਾ ਨਹੀਂ ਕਿਹਨੇ ਸਿਖਾਤਾ ਇਹਨੂੰ ਗੁਜਰਾਤੀ ਵਾਲਾ ਇਹ ਉਹੀ ਬੋਲੀ ਜਾਂਦਾ। ਤੇ ਨਹਾ ਨੂੰ ਕੇ ਓਕੇ ਹੋ ਗਏ ਸਾਰੇ ਇਧਰਲੇ ਪਾਸੇ ਰੂਮ ਆ ਸਾਡਾ। ਹੁਣ ਚੱਲੇ ਅਸੀਂ ਰੋਟੀ ਖਾਣ ਉਹ ਫਿਰਦਾ ਵੱਡਾ ਤਿਆਰ ਆ ਸਾਰੇ ਨਹਾ ਨੂੰ ਕੇ ਜਮਾ ਓਕੇ ਆ ਹੁਣ ਜਮਾ ਸੈੱਟ ਆ ਹੁਣ ਥਾਪੀਆਂ
ਐਨ ਹੁਣ ਦੇਖੋ ਆ ਜਾਓ ਮਿਲਦੇ ਆ ਅਗਲੀ ਵੀਡੀਓ
ਰੋਟੀ ਖਾਣ ਚੱਲੇ ਆ। ਰੋਟੀ ਖਾ ਕੇ।
ਆ ਜਾਓ ਤੇ ਲੈਫਟ ਤੇ ਲਾਉਣੇ ਥੱਕ।
ਜੀ ਫੋਰ ਗਰਾਊਂਡ ਹਾਂ ਬੀ ਫੋਰ ਵਰਲਡ ਉਹ
ਇੱਥੇ
ਗਰਾਊਂਡ
ਗਲਤ ਬੋਲਿਆ ਗਿਆ। ਓਏ ਆ ਨਾ ਬਾਈ ਇਹ ਕੱਟ ਦੀ ਮੋਟਰ ਨਾ ਆਦਾ ਲੈਂਦਾ ਉਵੇਂ ਬਸੂਰਾ ਸਾਡੇ ਨਾਲ ਤੁਰਿਆ ਫਿਰਦਾ ਵਾ ਸਾਫ ਸੁਥਰੇ ਬੰਦਿਆਂ ਨਾਲ।
ਕੁਝ ਨਹੀਂ ਹੁੰਦਾ ਭੈਣ ਜਦੋਂ ਜਦੋਂ ਬਾਬਾ ਬੋਲਦਾ ਸੀ ਉਦੋਂ ਨਹਾ ਲਿਆ ਸੀ ਮੈਂ।
ਉਹ ਬੈਸ ਨਹੀਂ ਲੱਗ ਨਹੀਂ ਭੁੱਲ ਗਿਆ ਲੈ ਹੋ ਗਿਆ ਕੰਮ। ਉਰੇ ਲੈ।
ਠੀਕ ਆ ਇਹ ਵੀ ਗੱਲ ਠੀਕ ਆ। ਸੇਵਾ
ਭੈਣ ਗਾਣਾ ਤੇਲ ਲਾਇਆ ਇੱਥੇ।
ਬਾ ਠੀਕ ਆ ਖੁਸ਼ਕੀ ਲੈ ਗਈ ਪਰ ਟੈਟੂ ਤੇ ਵੀ ਲਾ ਦੇ।
ਹੋਰ ਲਾ ਲਾ
ਬਾ ਠੀਕ ਆ।
ਹੋਰ ਲੈ ਲੈ ਲਾਉਣਾ ਮੈਂ
ਨਹੀਂ ਬਸ ਓਕੇ ਜਮਾ। ਸ਼ਾਬਾਸ਼।
ਕੱਪੜੇ ਦਵਾਉਣੇ ਆ ਕੋਮਲ ਇਹਨੂੰ?
ਹੈ?
ਕੱਪੜੇ।
ਘਰ ਵਾਲੀ ਨੂੰ ਲੈ ਕੇ ਆਣਾ ਮੈਂ ਆਪਦੀ ਨੂੰ।
ਲੈ ਚਲੀ।
ਆਇਓ।
ਹੁਣ ਇੱਧਰ ਧੁੱਪ ਬਹੁਤ ਹੋ ਗਈ ਬੰਗੀ
ਆ ਲੈ ਤੇ ਚਹਿਲ ਪਹਿਲ ਬਹੁਤ ਹੋਈ ਪਈ ਜਿੱਥੇ ਰਾਤ ਬੰਦਾ ਨਹੀਂ ਸੀ ਪੁੱਛਦਾ ਬੰਦੇ ਨੂੰ ਵੱਡੇ।
ਹੋਰ ਰਾਤ ਤਾਂ ਇੱਥੇ ਕੁਛ ਨਹੀਂ ਸੀ ਹੁਣ ਤਾਂ ਨਜ਼ਾਰਾ ਆਇਆ ਪਿਆ।
ਆ ਪੂਰੀ ਚਹਿਲ ਪਹਿਲ ਆ ਜੀ ਗੁਜਰਾਤ ਮੇ। ਬੋਰਡ ਦਿਖਾ ਦੇ ਗੁਜਰਾਤੀ ਚ ਲਿਖਿਆ ਹੈ।
ਕਿੱਥੇ ਆ ਬਈ ਗੁਜਰਾਤ ਖੇਡਣਾ ਆ
ਹੋਰ ਜੀ ਗੁਜਰਾਤ।
ਬੜਾ ਲੰਮਾ ਸਫ਼ਰ ਲੱਗਦਾ ਤੁਹਾਡਾ
ਉਹ ਤਾਂ ਅੰਦਰ ਵੜ ਗਿਆ ਉਦੋਂ ਬਾਅਦ ਸਰਪੰਚ ਨਾਲ ਡੰਡਾ ਦੀ ਸ਼ਰਤ ਲਾ ਗਈ ਪੌਛੇ ਨੂੰ ਜਿਹੜਾ ਬਸ ਸਭ ਤੋਂ ਵੱਧ ਉੱਠੂ।
ਹੂੰ ਹਾਂ
ਦੱਸ ਮੋਟੇ ਨੂੰ। ਸਰਪੰਚ ਬਿਠਾਤਾ।
ਐਵੇਂ ਕਰੀ ਜਾਵੇ ਮੇਰਾ
ਠੀਕ ਆ। ਹਾਂ ਹਾਂ ਲੈ ਵੀ ਰਾ ਓਏ ਫਲੈਟ ਦੇਖੋ ਰਾਤ ਕਹਿੰਦੀ ਫਲੈਟ ਦੇਖਣੇ ਆ।
ਹਾਂ ਜਮਾ ਓਕੇ ਇਕੱਠੀ ਆ ਜਾ। ਯਾ ਗੁਜਰਾਤ।
ਲੋ ਆਏ ਆ ਆਪਣਾ ਵਾ।
ਗੁਜਰਾਤ ਗੁਜਰਾਤ
ਆ ਬਾਗੇ ਛੱਡੀ ਹੋਈ ਆ ਬੱਤ ਆ ਕੇ ਬੀਜ ਦੇਣੀ ਆ ਕਣਕ ਤੂੰ ਤਾਂ
ਗਾਜਰਾ ਲੋ ਨਾਜਰਾ ਲੋ
ਆ ਕੋਈ ਅੜਿਆ ਬੈਠਾ ਚੋਬਰ।
ਆ ਵਿਚਾਰੇ ਕੋਈ ਜ਼ਮੀਨ ਲੜਾਈ ਬੈਠਾ ਬਈ ਆਦੀ ਫਲੇਟਾਂ ਦੀ ਜਮਾ।
ਪੱਕਾ ਅੜੀ ਦਾ। ਭੋਲੇ ਯਾਰ ਦੱਸ ਦੇ
ਉਰੇ ਹੋ ਜਾ ਉਰੇ।
ਪੰਜਾਂ ਮਿੰਟਾਂ ਤੁਹਾਨੂੰ ਗਰਾਊਂਡ ਦਿਖਾਉਂਦੇ ਆ ਬਾਈ ਚੱਲ ਕੇ ਕੋਲੇ।
ਫੋਨ ਲਿਆ ਚੱਕ ਕੇ
ਗਰਾਊਂਡ ਬਹੁਤ ਸੋਹਣੇ ਤਿਆਰ ਕੀਤੇ ਹੋਏ ਆ।
ਹਾਂ ਹਾਂ ਲਿਆਂਦਾ ਪੰਜਾਂ ਮਿੰਟਾਂ ਇਹਦਾ ਵੱਧ ਟਾਈਮ ਲੱਗੂ।
ਤਾਂ ਤਾਂ ਕੱਟਦੇ ਇਹਨੂੰ ਬਾਅਦ ਚ ਪੰਜਾਂ ਮਿੰਟ ਨੂੰ ਐ ਹੱਥ ਜਿਹਾ ਮਾਰਦੇ ਐ ਕਰਕੇ ਵਾਲਾ। ਤਾਂ ਤੇਰੀ ਭੈਣ
ਐਡਾ ਬਹਿਬਤੀ ਹੈ ਨਾ ਮੇਰਾ ਸਾਲਾ।
ਤੇਰੀ ਮਾਂ।
ਲੋ ਜੀ ਮੈਂ ਤੇਰਾ ਹੀ ਆ। ਨੂੰ ਪੈ ਲੈਣ ਦੇ ਹੁਣ ਮੈਨੂੰ ਤੇ ਉਹ ਭੈਣ ਚੋਦਾ ਗਿੱਟਾ ਤਾਂ ਦੁਖਦਾ ਹੈ ਭੈਣ ਦੇ ਯਾਰ
ਇਹ ਕਾ ਬਹਾਨਾ ਚੰਗਾ ਇਹਦੇ ਕੋਲੇ।
ਉਹ ਤਾਂ ਦੇਖ ਕੇ ਆਇਆ ਤੇਰਾ ਕਿੱਟਾ ਦੋ ਜਦੋਂ ਲੱਗੇ ਭੱਜ ਭੱਜ ਮਾਰਦਾ
ਉਹ ਤੇਰੀ ਮਾਂ।
ਜਾਂ ਭਟੂਰੇ ਖਾਦੇ ਛੋਲੇ ਖਾਦੇ ਹੁਣ ਰਬੜੀ ਖਾਧੀ ਆ ਗਈ।
ਪਲਟਾ ਮਰਾਵਾ ਪਲਟਾ ਮਰਾਵਾ ਆਹ! ਮੋਢੇ ਉੱਤੇ ਸਟੈਂਡ ਤੇ ਜਾਣ ਕਿਹੜਾ ਤੂੰ ਸਰਪੰਚ ਵਾਲੇ ਦੇ। ਮਰਾਵਾ ਪਲਟਾ। ਮਰਾਵਾ। ਚੱਲ ਛੱਡ ਦੇ।
ਉਹ ਸਾਲਾ ਸਾਰਾ ਕੁਝ ਹੀ ਉੱਠ ਗਿਆ ਉਹਦੇ ਵਿੱਚ।
ਵਾਰ ਤਾਂ ਬੰਦ ਕਰ ਦੇ ਹੈਲੋ ਗਾਇਸ
ਗਰਲਾਲ ਕਿੱਧਰ ਗਿਆ ਉਹ ਬੈਠਾ
ਹਾਂ ਹੋਰ ਕੀ ਨਾ ਕੁਝ ਬੰਦ ਹੋ ਗਈ।
ਭੈਣ ਚੋ ਜਾਮ ਹੋ ਗਈ।
ਭੈਣ ਦਾ ਖਸਮ ਬਈ ਬੜਾ ਆਸ਼ਾ ਬਈ।
Welcome to our vlog guys
ਜੇ ਕਿਤੇ ਵਿਚਾਲੇ ਬੰਦ ਹੋ ਜਾਂਦੀ ਆਪਾਂ ਨਹੀਂ ਨਿਕਲਣਾ ਸੀ ਵਿੱਚੋਂ।
ਕਿਉਂ ਕੀ ਹੋ ਗਿਆ ਕਿਉਂ ਕਿਉਂ ਵਜ਼ਨ ਜ਼ਿਆਦਾ ਹੋ ਗਿਆ ਤੇਰਾ?
ਲੈਫਟ ਵੱਜ ਗਈ ਸੀ। ਨਹੀਂ ਨਹੀਂ ਵਜਨ ਭੈਣ ਚੋਦਾ ਪਹਿਲਾਂ ਵੱਧ ਆਇਆ
ਬਲੌਗ ਬਣਾਈ ਜਾਣਾ
ਵਲੌਗ ਬਣਾਈ ਜਾਂਦਾ।
ਗਾਲ ਗੂਲ ਨਾ ਕੱਢੇ ਓਏ।
ਹਾਂ ਯਾਰ ਸਹੀ ਗੱਲ ਹੈ
ਕਈ ਵਾਰ ਦੇਖਣਾ ਦੁਖਣਾ ਪੈ ਜਾਂਦਾ ਘਰਦਿਆਂ 'ਚ
ਕੱਚਾ ਬੰਦਾ
ਇਹੀ ਸਾਲਾ ਛੇ
ਬਹਿ ਕੇ।
ਕੱਚਾ ਕੱਚਾ
ਇਕੱਠੀਆਂ ਗਾਲਾਂ ਕੱਢਦਾ।
ਉਹ
ਕੱਚਾ ਬੰਦਾ।
ਹਰਿੰਦਰ ਬੜਾ ਬਲੌਗ
ਜਾਂ 100 ਕੱਢਦਾ ਕਰੋ ਸਿਆਣੇ ਤੋਂ।
ਲੈਫਟੀ ਦਾ ਬੋਲ ਲੈਫਟੀ ਦਾ ਬਾਈ।
ਬਣਾ ਬਲੌਗ ਬਣਾਉਣ ਲੱਗਣਾ ਹੱਥ ਉੱਥੇ ਵੀ ਵੇਖ ਲਿਆ ਕਰ ਮਾੜੇ ਚੰਗਾ
ਲੈਫਟੀ ਰੋਕਦੀ ਬਾਈ ਦਾ ਦੇ ਦੋ।
ਬਹਿ ਜਾ ਹੁਣ।
ਕਈ ਵਾਰ ਕੋਈ ਚੀਜ਼ ਹੁੰਦੀ ਹੋਇਆ ਤੇਰੀ ਸਰਦਰ ਤੇ ਕੀ ਮਤਲਬ ਹੋਇਆ?
ਕਰਦੀ ਆ। ਆ ਲੈ। ਤਿੰਨ ਪੱਤੇ ਨੂੰ ਉਹ ਤਿੰਨ।
ਦੁਬਾਰੇ ਬਣ ਖੁੱਦੀ ਦੇਣਾ ਹੋਵੇ ਤਾਂ ਚੂਤੀਆ ਬਣਾਉਂਦਾ ਯਾਰ
ਲੈ। ਉਹ ਉਹ ਭੈਣ ਚੋਦ ਇੰਨਾ ਡਰਦਾ ਓਏ ਥੱਲੇ ਲਾਈ ਬੈਠਾ ਸੀ।
ਚੂਤੀਆ ਬਣਾਉਂਦਾ ਆ ਥੱਲੇ ਲਾਈ ਬੈਠਾ ਸੀ ਆਦੇ ਨੇ ਇਹ ਕਾਕਾ ਜੀ ਇਹ ਤੇਰੇ ਵੱਸ ਦੀਆਂ ਗੱਲਾਂ ਨਹੀਂ ਹੈਗੀਆਂ ਇਹ। ਠੀਕ ਹੈ?
ਆ ਲੈ ਹੁਣ ਚੱਕ ਲੈ
ਹਾਂ ਇਹ ਤੇਰੇ ਵੱਸ ਦੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਤੂੰ ਕਰਦਾ।
ਆਪ ਹੀ ਪੱਟਦੇ ਹੁਣ। ਉੱਤੋਂ ਪੱਟਦੇ ਆ?
ਤਾਂ ਬਸ ਆ ਜੂ ਕੁਛ।
ਹੈਂ? ਆਹੋ ਲਾਉਨੇ ਆ ਕੱਟ ਪਾ ਕੇ।
ਫ੍ਰੀ ਵਰਕਆਊਟ ਚਾਹੀਦਾ
ਚੱਲੇ ਆ ਬਈ ਮੈਚ ਲਾਉਣ।
ਭੈਣ ਚੋਦਾ ਡਲੀਆਂ ਜਿਹੀਆਂ ਵੱਡੀਆਂ ਪਈਆਂ ਕਿਤੇ ਊਂ ਨਾ
ਤਿਆਰੀਆਂ ਚੱਲੀ ਜਾਂਦੀਆਂ।
ਨਹੀਂ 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 ਸਹੀ ਆ।
ਮਰਵਾ ਦੀ
ਚੱਕ ਤੇ ਫੱਟੇ। ਮੋਟੇ ਮੈਚ ਲਾਉਣ ਚੱਲੇ?
ਹਾਂ ਨਹੀਂ ਕੱਟ ਪਾਉਂਗਾ ਜੀ ਮੈਂ ਪਹਿਲਾਂ।
ਅੱਛਾ। ਪਾ ਕੇ ਗੱਟਾ ਰੈਡੀ ਹੋ ਗਏ ਆਪਣੇ ਬਾਕੀ ਬੰਦੇ।
ਮੋਟੇ ਬਟੂਆ ਸੀ ਇੱਥੇ ਓਏ। ਬਸ ਕਦੀ ਗੱਟੀ ਪਾਉਣੀ ਸੀ।
ਇਹ ਵੱਡੇ ਨੂੰ ਆਰੇ ਪਿਆ।
ਦਹੀਂ ਉਰੇ।
ਹਾਂ ਹਾਂ ਬਸ ਉਹ ਗਰਾਊਂਡ ਹੀ ਚੱਲਣਾ ਪੈਂਦਾ ਆਪਾਂ ਹੁਣ।
ਓਏ ਹਰਿੰਦਰ ਉਹ ਬਟੂਆ ਫੜਾਈ ਉਹਦੇ ਪਿਆ ਉਹਨੂੰ।
ਚੱਲਦੇ ਆ ਫੋਟੋ ਫੋਟੋ ਕਰਦੇ ਆ ਕੇਰ ਸਾਰਿਆਂ ਦੀ ਆਪਾਂ ਕਿੱਟਾਂ ਨਵੀਆਂ ਬਣਾਈਆਂ।
ਇਹੀ ਹੈ ਕਿ ਹੋਰ ਆ?
ਚੱਕ ਤੇ ਫੱਟੇ ਸਾਰਿਆਂ ਨੇ।
ਉਹ ਪਾ ਲਾ।
ਬਾਕੀ ਦਿਖਾਉਣੇ ਆ ਮੈਚ ਗਰਾਊਂਡ ਮੈਚ ਦੀਆਂ ਕਲਿੱਪਾਂ ਦਿਖਾਵਾਂਗੇ। ਜਰਸੀਆਂ ਪਾ ਕੇ ਚੋਬਰ ਹੋ ਗਏ ਨੇ ਰੈਡੀ ਤੇ ਹੁਣ ਚੱਲੇ ਮੈਚ।
ਚੱਲੇ ਨੇ ਗਰਾਊਂਡ ਦੇ ਵੱਲ ਨੂੰ। ਗਰਾਊਂਡ ਦੇ ਵੱਲ ਨੂੰ ਜਾ ਰਹੇ ਨੇ ਮੁੰਡੇ।
ਮੈਚ ਲਾਉਣ ਚੱਲੇ।
ਭੱਟੀਆਂ ਪੰਜਾਬ ਵਾਲੇ। ਤੇ ਨਵੀਂ ਨਿੱਕਰ ਲਈ ਆ ਮੁੰਡੇ ਨੇ ਤੇ ਰੰਗ ਬੜਾ ਚੱਕਵਾਂ ਲਿਆ ਕੇ ਨੇ ਮੇਰੇ ਵੀਰੋ।
ਚਾਏ ਪਏ ਨੇ। ਮੋਟਾ ਦਾ ਵੱਖਰਾ ਹੀ ਆ ਫਿਰ।
ਚੱਕਵੇਂ ਰੰਗ ਦੇ ਨੀਕਰਾਂ ਪਾਉਂਦਾ ਕਹਿੰਦੇ ਮੁੰਡਾ।
ਥੱਲੇ ਥੱਲੇ ਦੀ ਪਤਾ ਕਿਹੜਾ ਰੰਗ ਪਾਇਆ ਹੋਇਆ?
ਪੰਜਾਹ ਪੱਠਾ ਕਾਲਾ ਸ਼ਾਹ ਕਾਲਾ ਸ਼ਾਹ ਪੱਠਾ।
ਥੱਲੇ ਦੀ ਪਤਾ ਥੱਲੇ ਦੀ ਪਤਾ ਕਿਹੜਾ ਰੰਗ ਪਾਇਆ ਹੋਇਆ? ਪੀਲੀ ਗੱਡੀ ਆ ਪੀਲੀ।
ਓਏ
ਹੋਰ ਬਾਈ ਸਾਰੇ ਠੀਕ ਹੋ?
ਮੁੰਡੇ ਚੱਲੇ ਨੇ ਮੈਚ ਵੱਲ ਨੂੰ।
ਕੇਲੇ ਸੰਤਰੇ ਪਪੀਤਾ ਨਾਰ ਲੱਗ ਗਿਆ। ਲਸਣ ਹੈ। ਇਹ ਅਮਰੂਦ ਜੇ ਆਪਣੇ ਹੁੰਦੇ ਤਾਂ ਬੁੜੀਆਂ ਨੇ ਤੀਜੇ ਦਿਨ ਸਬਜ਼ੀ ਬਣਾਈ ਰੱਖਣੀ ਸੀ ਅਮਰੂਦ ਦਿਖਾ ਦੇ।
ਅਮਰੂਦ ਬਹੁਤ ਵੱਡੇ ਆ ਬਾਈ।
ਨਾ ਚੱਪਣ ਕੱਦੂ ਘੀਆ ਕੱਦੂ ਵਰਗੇ ਅਮਰੂਦ ਨੇ।
ਦੇਖੋ ਸਿਰ ਪਾੜ ਦੂੰ ਅਮਰੂਦ।
ਏਡੇ ਏਡੇ ਅਮਰੂਦ ਆਪਣੇ ਹੁੰਦੇ ਤਾਂ ਬੁੜੀਆਂ ਨੇ ਤੀਜੇ ਦਿਨ ਸਬਜ਼ੀ ਬਣਾਈ ਰੱਖਣੀ ਸੀ।
ਸਾਗ ਜੀ ਬਾਰਿਆ ਕਰਨੇ ਸੀ।
ਘੋਟ ਕੇ
ਹਾਂ।
ਅਮਰੂਦ ਦਾ ਸਲਾਦ ਹੋਇਆ ਕਰਨਾ ਸੀ ਸਾਗ।
ਗੁਜਰਾਤ ਦੇਖ ਲਓ। ਸ਼ਾਮ ਦਾ ਮਾਹੌਲ ਵੱਖਰਾ ਹੀ ਹੈ ਇੱਥੇ। ਐਂਡ ਹੀ ਹੋਇਆ ਪਿਆ। ਸਿਰਾ ਲਾਇਆ ਪਿਆ।
ਕਿੱਟਾਂ 'ਚ ਜੱਜ ਨੇ ਚੋਬਰ। ਮੈਂ ਕਿੱਟਾਂ 'ਚ ਜੱਜ ਨੇ ਚੋਬਰ।
ਤਿਆਰ ਬਰ ਤਿਆਰ ਨੇ।
ਆ ਗਈ ਨੇਸਤੀ। ਉੱਠ ਖੜੋ ਮੈਚ ਆ ਗਿਆ।
ਹੁਣ ਤਾਂ ਓਕੇ ਆ ਜਾਵਾਂ ਹੁਣ ਤਾਂ ਬੜਕ ਜਾ ਜਾਵਾਂ ਪੂਰੇ।
ਲਹੂ ਪੀਣਾ?
ਖਾਣ ਨੂੰ ਸਾਫਾ ਫੜਵਾ
ਹੁਣ ਤਾਂ ਬੜਕ ਜਾ ਪੂਰੇ
ਲਹੂ ਪੀਣਾ ਲਹੂ ਪੀਣਾ?
ਚਲ ਆ ਜਾਓ ਪਾਰ ਕਰੀਏ।
ਚਲੋ ਬਾਹਰ ਕਰੀਏ ਚਲੋ। ਕਰੋ।
ਆਓ ਬਈ ਆਉਂਦਾ ਮੈਂ ਕੋਈ ਵਲੌਗ ਸਤਿ ਸ੍ਰੀ ਅਕਾਲ ਜੀ। ਸੀਪੀ ਦੇ ਪਿੰਡੋਂ।
ਪੰਜਾਬੀ ਆ ਗਏ ਓਏ।
ਕਿੱਥੇ ਆ ਗਏ?
ਦਿਲ ਜੀ ਦੇ ਦਿਲ ਜੀ ਦੇ ਕਹਿਣਾ ਕੋ ਪੰਜਾਬੀ ਆ ਗਏ ਓਏ।
ਗੁਰਜਾਤ ਆ ਗਏ। ਗੁਰਜਾਤ ਆ ਗਏ ਮੁੰਡੇ। ਪੈਰਾਂ ਦੀ ਭੈਣ ਕੱਢ ਰਹੇ ਨੇ ਗੁਰਜਾਤ ਦੇ ਵਿੱਚ
ਆਹੀ ਕਲੱਬ ਦਾ ਮੁੱਲ ਆ ਬਾਈ ਇਹਦੇ ਸਿਰ ਹੀ ਉਤਰੇ ਫਿਰਦੇ ਸਾਡੇ ਵਾਲੇ ਚੋਬਰ। ਜੇ ਇਹਦਾ ਸਹਾਰਾ ਨਾ ਹੁੰਦਾ। ਆ
ਅੱਜ ਨੂੰ ਅੱਜ ਨੂੰ ਭੱਟੀਆਂ ਗੁਰਜਾਤ ਨਾ ਹੁੰਦਾ।
ਹਾਂ ਅੱਜ ਪਿੰਡ ਹੀ ਬੈਠੇ ਹੁੰਦੇ। ਸਾਡੇ ਵਰਗੇ ਵੀ ਜਿਹੜੇ ਨਾਣ ਨੇ ਬਲੌਗ ਵਾਲੇ ਇਹ ਵੀ ਪਿੰਡ ਹੀ ਹੁੰਦੇ। ਬਹਾਨੇ ਨਾਲ ਇਹਨਾਂ ਨਾਲ ਤੁਰੇ ਫਿਰਦੇ ਆ। ਗਿਰਾ ਦੇਖਦੇ।
ਉਹ ਠੰਡਾ ਠੰਡਾ ਦਿੱਤਾ ਦੇ ਛੋਟੇ ਜਿਹਾ ਭਾਜਾ ਪੀਣ ਨੂੰ।
ਠੰਡਾ ਦਿੱਤਾ? ਇੰਨਾ ਵੀ ਨਹੀਂ ਕਹਾ ਹਾਂ।
ਡਾਂਸਰਾਂ ਆ ਗਈਆਂ ਨੇ ਤੇ ਡਾਂਸਰਾਂ ਹੁਣ ਨੱਚਣਗੀਆਂ।
ਮਾਹੌਲ ਬ- ਮਗੂਗਾ ਪਹਿਲਾਂ।
ਡਾਂਸਰਾਂ ਦੇ ਹੱਥਾਂ 'ਚ ਨੀਲੇ ਨੀਲੇ ਰੰਗ ਦੇ ਉਹ ਨੇ ਪਰਾਂਦੇ ਜੇ। ਉਹ ਤੁਹਾਡੀ ਨੂੰ ਡਾਂਸਰਾਂ ਨਹੀਂ ਹੈਗੀਆਂ ਡਾਂਸਰਾਂ ਕੈਨਸਲ ਕਰਤੀਆਂ।
ਇਹ ਤਾਂ ਯਾਰ ਆਪਣਾ ਉਹ ਕਰ ਦੂਗਾ। ਕਾਪੀਰਾਈਟ ਲਿਆ ਦੂ।
ਬੰਦ ਕਰ ਲੈ।
ਐਂਟਰ ਆਪਣੇ ਵਾਲਾ ਚੋਬਰ ਮੈਚ ਲਾਉਣ ਨੂੰ। ਕੰਮ ਮਗੋ ਮਗੀ ਹੋ ਗਿਆ ਸ਼ੁਰੂ। ਅਗਲਾ ਇਕੱਠ ਕਹਿੰਦੇ ਭਰਨਾ ਵਾ। ਜਿਵੇਂ ਜਿਵੇਂ ਮੈਚ ਹੋਣੇ ਉਵੇਂ ਉਵੇਂ ਮੈਚ ਮਗੀ ਜਾਊ, ਇਕੱਠ ਵਧੀ ਜਾਊ। ਦੇਖੋ ਕਿਵੇਂ ਲਾਉਂਦੇ ਆ ਮੈਚ ਆਪਣੇ ਝੋਟੇ। ਕਿਵੇਂ ਖੜੇ ਨੇ। ਲਓ ਜੀ, ਹੋ ਗਿਆ ਮੈਚ ਸ਼ੁਰੂ ਆਪਣੇ ਵਾਲਾ ਦਾ।
ਪਹਿਲੀ ਕਰਦੇ ਸਕਦੇ ਉਹਨਾਂ ਨੂੰ
ਪਹਿਲਾਂ ਹੀ ਕਰਤਾ ਕੰਮ ਅਗਲਿਆਂ ਨੇ।
ਲੈਨ ਕੱਟ
ਲੈ ਲੈ ਝਾਫੇ 'ਚ।
ਲੈਨ ਕੱਟ ਸੀਗੀ
ਪਤਾ ਨਹੀਂ ਕੀ ਹੋਇਆ।
ਤੁਸੀਂ ਰੌਲਾ ਕਾਹਦਾ ਪਿਆ ਵਾ ਉੱਧਰ ਦਾ ਜਦੀ ਗੱਲ ਜਦੀ ਲੈਨ ਕੱਟ ਦੀ।
ਪੈਰ ਟੱਚ ਹੋ ਗਿਆ।
ਹਾਂਜੀ ਕੱਢ ਤੇ ਚਿੱਬ ਮੈਚ ਦੇ।
ਹਾਂ ਪਹਿਲਾ ਇੱਕ ਮੈਚ ਹੋ ਗਿਆ ਪੂਲ ਕਲੀਅਰ ਦਾ ਇੱਕ ਹੋਰ ਲੱਗੂਗਾ। ਆ ਜਦੋਂ ਉਹ ਜਿੱਤ ਗਏ ਫਿਰ ਪੂਲ ਕਲੀਅਰ ਫਿਰ ਕੱਲ ਕੁਆਟਰ 'ਚ। ਤੇ ਦੇਖਦੇ ਹਾਂ ਜਾ ਕੇ ਕੀ ਬਣਦਾ ਇੱਕ ਮੈਚ ਲੱਗ ਗਿਆ। ਮੈਚ ਤਾਂ ਠੀਕ ਲੱਗਿਆ ਪਰ ਫਾਉਲ ਫੂਲ ਜੇ ਬਾਹਲੇ ਨਜਾਇਜ਼ ਜਿਹੇ ਦੇ ਦੇ ਪੱਕੀ ਵਾਲਾ ਸਿਸਟਮ ਹੀ ਚੱਲੀ ਜਾਂਦਾ ਹਲੇ ਉਹ ਦੇਖਣਾ ਵੀ ਕੀ ਬਣਦਾ ਦੁਬਾਰਾ।
ਮੁੰਡਿਆਂ ਨੂੰ ਮੈਚ ਜਿੱਤੇ ਦੀ ਹੁਣ ਪਾਰਟੀ ਮਿਲ ਰਹੀ ਆ ਸਾਬੇ ਖਵਾਉਣ ਲਏ ਆ।
ਹੂੰ ਸੱਬੇ ਖਵਾ ਰਹੇ ਆ ਉਧਰ ਵੱਡਾ ਬਿਠਾਇਆ ਸਾਡਾ ਆਰਡਰ ਦੇ ਦਿੱਤਾ ਆ ਪੇੜਾ ਵੱਡੇ ਦਾ।
ਖਾ ਕੇ ਖਾ ਕੇ ਸਾਬੇ ਫੇਰ ਮੈਚ ਲਾਉਣ ਜਾਣਾ।
ਹੂੰ।
ਗਰਦ ਤੇ ਗਰਦ ਨਿਕਲੂਗੀ।
ਫੇਰ ਗਰਦ ਕੱਢਣਗੇ ਮੁੰਡੇ।
ਹਾਂ ਨਹੀਂ ਹੁਣ ਤਾਂ ਹੱਥ ਟੈਕ ਚੱਲਿਆ ਬਾਲ ਤੇ ਹੁਣ ਤਾਂ ਓਕੇ ਹੋ ਚੱਲਿਆ।
ਦੁਬਾਰੇ ਬਸ ਟੈਕ ਹੀ ਜਾਣਾ ਬਸ
ਪਹਿਲਾਂ ਸਟਾਰਟਿੰਗ 'ਚ ਖਿੱਚ ਗਿਆ ਸੀਗਾ ਰੈਫਰੀ ਦੇ ਬਾਹਲੇ ਨਜਾਇਜ਼ ਜਿਹੇ ਫਾਉਲ ਦੇ ਗਿਆ ਪੱਕੀ ਵਾਲਾ ਹੀ ਹੈਗੀ ਆ।
ਪਹਿ ਪਹਿਲਾ ਮੈਚ ਹੀ ਸੀ ਪਹਿਲਾ ਮੈਚ ਲੰਘ ਗਿਆ ਬਸ। ਬਸ ਹੁਣ ਬਸ ਹੁਣ ਤਾਂ ਕਿਹੜੇ ਹੀ ਹੋਣਾ।
ਹਾਂ ਨਹੀਂ ਹੁਣ ਹੋਵਾਂਗੇ ਹੋਰ ਕਿਹੜੇ ਹੋ ਜਾਣਾ ਹੁਣ ਤਾਂ।
ਮਾਘ ਗਿਆ ਮਾ ਮਾਹੌਲ ਵੀ ਮਾਘ ਗਿਆ
ਗਰਦ ਨਿਕ ਗਰਦ ਨਿਕਲੇਗੀ ਪੂਰੀ ਹਾਈਟ ਨਿਕਾਲ ਦੇਂਗੇ ਇੱਕਦਮ।
ਨਹੀਂ ਹੁਣ ਨਿਗਾਹ ਜੀ ਜਣੀ ਆ ਗਈ ਨਾ ਨਿਗਾਹ 'ਚ ਪਹਿਲਾਂ ਤਾਂ ਰੈਫਰੀ ਨਹੀਂ ਬਾਹਲਾ ਦਿਮਾਗ ਖਰਾਬ ਕਰਦਾ ਪਤਾ ਨਹੀਂ ਲੱਗੇ ਕਿਹਦਾ ਬਾਲ ਦੇ ਦਿੰਦੇ ਸਮਝ ਨਹੀਂ ਸੀ ਲੱਗਦੀ।
ਕਿੱਕ ਮਾਰ ਦੇਂਗੇ। ਮੈਂ ਰੇਲ ਗੱਡੀ ਹੀ ਚੱਲੀ ਜਾਂਦੀ ਸੀ ਦਿਮਾਗ 'ਚ ਦਿਮਾਗ 'ਚ ਰੇਲ ਗੱਡੀ ਹੀ ਚੱਲੀ ਗਈ।
ਉਹੀ ਬਾਲ ਛੱਡ ਦਿੰਦਾ ਸੀ।
ਖੜ ਖੜ ਹੋਈ ਗਈ ਮੈਂ। ਰੇਲ ਗੱਡੀ ਚੱਲੀ ਗਈ ਖੜ ਖੜ ਹੋਈ ਗਈ। ਮੈਨੂੰ ਤਾਂ ਹਿਸਾਬ ਹੀ ਨਹੀਂ ਆਇਆ ਵੀ ਖੇਡਣਾ ਹੈ ਇਹ 'ਚ ਕੀ ਕਰਨਾ ਹੈ।
ਆਪਾਂ ਕਿੱਦਣ
ਆ ਬਾਈ ਬਾਈ ਟੀਮ ਕਿੱਥੇ ਦੀ ਆ?
जुगराज जी सोलंकी से अनुरोध करता हूं कि
ਔਰਲੀ
ਸੰਪਤਗੜ੍ਹ
मंच पर पधारे।
ਸੰਪਤ ਨਗਰ।
ਨਗਰ
ਬਾਈ ਜਵਾਕਾਂ ਨੇ ਸਿਰਾ ਕਰਾਇਆ ਪਿਆ।
हमारे इस बहुत ही अच्छे शॉट
ਬਹੁਤ ਸੋਹਣਾ ਖੇਡਦੇ ਆ।
ਬਹੁਤ
टूर्नामेंट के भामाशाह
ਪੂਰਾ ਪੂਰਾ ਜਵਾਕ ਆ ਦੇਖ ਲੈ।
ਅੱਤ ਕਰਾਈ ਪਈ ਆ।
हमारे बीच पधारे हैं।
ਆਪਣੇ ਮੀਡੀਅਮ ਵਾਲਿਆਂ ਨੂੰ ਹੱਥ ਨਹੀਂ ਲਾਉਣੇ ਆਉਂਦੇ ਹਲੇ ਸਿੱਧੇ ਆ ਉਮਰ ਦਿਆਂ ਨੂੰ।
श्रीमान जुगराज जी सोलंकी से अनुरोध करता हूं कि मंच पर पधारे।
ਨਹੀਂ ਨਿਊ ਮੀਡੀਅਮ ਖੇਡੀ ਜਾਂਦੇ ਆ ਹਾਈਟ।
ਸਿਰਾ ਕੀਤਾ ਪਿਆ।
ਹੂੰ ਬਾਲ ਵੀ ਬਹੁਤ ਸੋਹਣੀ ਮਾਰਦੇ ਦੇਖੀ।
ਇਹਦਾ ਫੁੱਲਝੜੀ ਲਿਆਂਦਾ ਜੂਪਾ ਲਿਆਂਦਾ ਭੈਣ ਚੋਦ ਲੱਗ
ਇਹ ਤਾਂ ਚਲੋ ਫੌਲ ਵੱਜ ਗਿਆ।
ਨਹੀਂ ਆਹ ਜਵਾਕ ਆ ਦੋਨੇ ਆ ਸੈਂਟਰ ਵਾਲਾ ਤੇ ਉਹ ਦੇਖੀ ਦੋਨੇ ਜਣੇ ਬਾਲ ਮਾਰਦੇ।
ਉਹ ਪਰਲੇ ਜਵਾਕ ਨਿ- ਨਿ- ਨਿਤਿਨ ਤੇ ਪੰਕਜ ਬਹੁਤ ਸੋਹਣੀ ਬਾਲ ਮਾਰਦੇ ਆ।
चालाकी
ਹਾਂ।
ਬਣੇ ਤਾਂ ਸਹੀ ਇਹਨਾਂ ਤੇ।
ਹੂੰ ਇਹ ਆ ਦੇ ਇਹ ਨਹੀਂ ਹੋਈ।
ਇਹ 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 ਓਹੋ। ਚਲੋ ਕੋਈ ਨਾ।
एक लीड पे टीम मालेगांव।
ਸੈਂਟਾ ਕਲਾਸ ਬਾਬਾ ਪਹੁੰਚਿਆ ਗੁਜਰਾਤ। ਗਿਫਟ ਗਿਫਟ ਵੰਡੀ ਜਾਂਦਾ।
बंदा बहुत ही अच्छी कोशिश। दोनों ही अच्छा शॉट बाल फॉल शानदार चलता हुआ मैच।
ਝੋਲਾ ਟੰਗਿਆ ਹੋਇਆ। ਕੰਮ ਸਿਰਾ ਲਾਈ ਜਾਂਦਾ। ਮੋਟੇ ਟੌਫੀਆਂ ਖਾ ਲਈਆਂ ਸੈਂਟੇ ਤੋਂ।
आगे आने वाले सभी मैच एक से एक बढ़कर।
सक्सेस हो रहा है तो आप सभी से निवेदन कि जो भी भामाशाह यहाँ पधारे हैं वो कृपया मंच पे आ जाए।
ਮਾਹੌਲ ਮਗਿਆ ਹੋਇਆ ਵਾ।
ਹੋਰ ਕੀ ਕਮੇਟੀ ਦਾ ਪ੍ਰਧਾਨ ਬਣਾਤਾ ਮੋਟੇ ਨੂੰ ਤੇ ਵੱਡੇ ਨੂੰ। ਤੇ ਸਟੇਜ ਤੇ ਬੈਠੇ ਆ ਮੈਚ ਦੇਖਣ ਲੱਗੇ ਆ ਤੋਂ ਵੱਡੇ ਹੋਣੇ।
टूर्नामेंट का इस साल का आकर्षण संपत नगर की टीम ग्राउंड नंबर दो पर खेलती हुई एक बेहतरीन खिलाड़ी यहाँ आने वाले उभरते हुए सितारे वॉलीबॉल, शूटिंग वॉलीबॉल के ग्राउंड नंबर दो दो पर।
ਹੱਥ ਜੋੜਦੇ ਨੇ ਜੜਾਉਂਦੇ ਆ
ये बढ़िया शूटिंग इनकी।
ਹੋਰ ਬਾਈ ਇੰਦਰ ਹੋਰ ਬਾਈ ਜੀ ਕੀ ਹਾਲ ਚਾਲ ਜੇ? ਠੀਕ ਜੋ?
ਸਤਿ ਸ੍ਰੀ ਅਕਾਲ ਜੀ।
ਰੋਟਲੇ ਖਾ ਲਿਓ।
ਰੋਡ ਲੋ ਖਾਗੜੋ
ਖਾਵੜੋ ਖਾਵੜੋ। ਭੂਖ ਤਾਂ ਨਹੀਂ ਲੱਗੀ ਲਿੱਸਾ ਹੋ ਗਿਆ ਬਾਈ ਤੂੰ ਆ ਕੇ ਇਧਰ।
ਨਾ ਬੂਕੜੋ ਨਾ ਉੜੋ ਨਾ ਜੋ ਰੋਡ ਲੋ ਕੰਮ ਕਰਦੀ ਹੋ ਨਾ।
ਅੱਛਾ ਕੰਮ ਕਰਦੀ ਆ।
एक चेंज किया यहाँ पर
ਵਰਜਿਸ਼ ਕਰ ਰਹਾ ਹੈ ਇਧਰ ਆ ਕੇ।
ਹਾਂ ਵਰਜਿਸ
संपत नगर की टीम ने। गाड़ी अभी भी शून्य पर भले अटकी हुई, लेकिन सफर इनका बहुत।
ਮੂੰਹ ਚ ਦੇ ਦੇ ਮੂੰਹ।
ਨਹੀਂ ਇੱਥੇ ਲਾਈਟ ਬਰਾਊਨ ਆਉਂਗਾ।
ਹਾਂ ਵੀ ਆ ਗਏ ਜਿੱਤ ਕੇ।
ਆ ਜਿੱਤ ਕੇ ਤੇ ਜਰਸੀ ਘੁੰਮ ਗਈ। ਜਿੱਤ ਕੇ ਲੱਗੇ ਆ
ਹੂੰ ਥਾ- ਥਾਪੀਆਂ ਵੀ ਵੱਜੀਆਂ ਗਿੰਦਰ ਨੇ ਥਾਪੀਆਂ ਮਾਰੀਆਂ ਅੱਜ।
ਗਿੰਦਰ ਨੇ ਥਾਪੀਆਂ। ਇੱਥੇ ਉਹ ਲਾ ਦੇ ਛੋਲੇ 'ਚ ਫਸਾ ਦੇ।
ਓ ਯਾਰ ਫੇਰ।
ਇੱਥੇ ਤੂੰ ਲਾ ਦੀ। ਆ ਵੱਡੇ ਹਟ ਜਾ ਤੂੰ ਥੋੜੀ ਅਸ਼ਲੀਲ ਹਰਕਤਾਂ ਕਰੀ ਜਾਂਦਾ ਵੀਡੀਓ 'ਚ ਯਾਰ। ਆਇਆ ਐ ਕਰੀ ਜਾਂਦਾ।
ਓਏ ਓਏ।
ਆਇਆ ਕਰੀ ਜਾਂਦਾ ਹਟਾਉਂਦਾ ਨਹੀਂ ਤੂੰ।
ਏਸੀ ਛੱਡੋ ਏਸੀ।
ਤੇਰੇ ਲੱਗੇ ਬੜੇ ਹੋਣੇ ਯਾਰ।
ਏਸੀ ਏਸੀ ਏਸੀ।
ਮੈਚ ਬਹੁਤ ਸੋਹਣਾ ਰਿਹਾ। ਮੈਚ ਗਿਆ ਸੀ ਫਾਸ।
ਹੂੰ
ਸਾਨੂੰ ਤਾਂ ਐ ਸੀ ਵੀ ਅੱਜ ਹਾਰਾਂਗੇ। ਤੇ ਅੱਜ ਹੀ ਟ੍ਰੇਨ ਚੜਾਂਗੇ ਚਾਹੇ ਕੁਛ ਹੋ ਜੇ।
ਕੋਮਲ ਹੋ ਜਾ ਮਾੜਾ
ਹੂੰ। ਪਰ ਬਾਬ ਬਾ- ਬਾਬੇ ਨੇ ਸੁੱਖ
ਤਾਂ ਫੇਰ ਬਾਅਦ ਚ ਮੈਚ ਮੁੜਿਆ ਬਾਈ ਬਾਈ ਤੇ ਜਾ ਕੇ।
ਮੈਂ ਰਹਿਣਾ ਨਹੀਂ ਸੀ ਇੱਥੇ
ਰੱਖ ਲਈ।
ਬਾਬੇ ਨੇ ਧੋਖਾ ਰੱਖ ਲਈ ਬਾਈ ਬਾਈ ਤੋਂ ਜਾ ਕੇ ਮੈਚ ਮੁੜਿਆ। ਹੁਣ ਕੱਲ ਨੂੰ ਆਪਣਾ ਕੁਆਟਰ ਦਾ ਮੈਚ ਲੱਗੂ ਬਕਾਰ ਵਰਗੇ ਜਿਹੜੇ ਹਾਈਟ ਦੇ ਪੱਕੇ ਪਲੇਅਰ ਆ
ਜੇ ਅੱਜ ਮੈਚ ਹਾਰ ਜਾਂਦੇ ਜੇ ਅੱਜ ਮੈਚ ਹਾਰ ਜਾਂਦੇ
ਬਾਈ ਬਾਈ ਤਕੜਾ ਖੇਡ ਗਿਆ ਇਹਨਾਂ ਦਾ ਬਾਈ।
ਬਾ ਹੁਣ ਅੱਜ ਦਾ ਬਲੌਗ ਕਰ ਦਈਏ ਸਮਾਪਤ।
ਮੈਂ ਇੱਥੇ ਰਹਿਣਾ
ਅੱਜ ਦਾ ਬਦਲਾਅ ਕਰ ਦੋ ਏਸੀ ਠੋਕਤਾ ਮੈਂ ਪੈਰ ਪੂਰ ਧੋ ਲੋ ਤੱਤੇ ਪਾਣੀ ਨਾਲ।
ਚਲੋ ਚਲੋ ਠੀਕ ਆ ਸਤਿ ਸ੍ਰੀ ਅਕਾਲ।
ਆਜ ਰੈਸਟ ਕਰ ਲਓ ਪੂਰੇ ਘੈਂਟ ਲੱਗਿਆ ਮੈਚ
ਇੱਕ ਗੱਲ ਆ
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਓਕੇ ਰਿਹਾ ਆਇਆ ਦਾ ਜਾਨੀ ਮੁੱਲ ਜਿਹਾ ਮੁੜ ਗਿਆ ਕੁਆਟਰ 'ਚ ਪਹੁੰਚ ਗਏ।
ਜੇ
ਠੀਕ ਆ ਸਤਿ ਸ੍ਰੀ ਅਕਾਲ ਜੀ।
ਜੇ ਅੱਜ ਅਸੀਂ ਹਾਰ।